ਕਿ ਇੱਕ ਕੱਲ੍ਹ ਪਰਸੋਂ ਨਵਾਂ ਅਕਾਲੀ ਦਲ ਆਇਆ। ਜਿਹੜੇ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ, ਚਾਹੀਦਾ ਤਾਂ ਇਹ ਸੀ ਕਿ ਉਹ ਕਿਤੇ ਨਾ ਕਿਤੇ ਟ੍ਰੇਨਿੰਗ ਲੈ ਆਉਂਦੇ, ਕਿਸੇ ਰਾਜਨੀਤਿਕ ਪਾਰਟੀ 'ਚ ਬਹਿ ਕੇ ਕੋਈ ਰਾਏ ਕਰਦੇ, ਕੋਈ ਉਹਨਾਂ ਤੋਂ ਜਾਣਕਾਰੀ ਲੈਂਦੇ ਵੀ ਰਾਜਨੀਤੀ ਚਲਾਉਣੀ ਕਿਵੇਂ ਆ। ਉਹਨਾਂ ਨੇ ਸਾਰਾ ਭਾਸ਼ਣ ਤੁਸੀਂ ਵੀ ਸੁਣਿਆ ਹੋਣਾ। ਉਹਨਾਂ ਨਾ ਤਾਂ ਸੈਂਟਰ ਗਵਰਨਮੈਂਟ ਨੂੰ ਕਿਹਾ ਕਿ ਤੁਹਾਡੇ ਨਾਲ ਸਾਡੇ ਜਿਹੜੇ ਮਸਲੇ ਲਟਕਦੇ ਨੇ, ਚੰਡੀਗੜ੍ਹ ਤੋਂ ਲੈ ਕੇ ਪੰਜਾਬੀ ਬੋਲਦੇ ਲੈ ਕੇ ਪਾਣੀਆਂ ਦੇ ਮਸਲੇ ਨੇ, ਨਾ ਤਾਂ ਉਹਦੀ ਗੱਲ ਕੀਤੀ ਆ ਤੇ ਨਾ ਜੋ ਪੰਜਾਬ ਦੇ ਵਿੱਚ ਲੁੱਟ ਖਸੁੱਟ ਹੋ ਰਹੀ ਆ, ਉਹ ਪੰਜਾਬ ਸਰਕਾਰ ਦੀ ਕੋਈ ਗੱਲ ਕੀਤੀ, ਨਾ ਸੈਂਟਰ ਗਵਰਨਮੈਂਟ ਦੀ ਗੱਲ ਕੀਤੀ। ਕੇਵਲ ਤੇ ਕੇਵਲ ਸਿਵਾਏ ਧਮਕੀਆਂ ਤੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਖੋਹ ਲਾਂਗੇ, ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਖੋਹ ਲਾਂਗੇ, ਸ਼੍ਰੋਮਣੀ ਅਕਾਲੀ ਦਲ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਾਂਗੇ। ਹਰਪ੍ਰੀਤ ਸਿੰਘ, ਬੜੀ ਦੁਨੀਆ ਆਈ ਕਬਜ਼ੇ ਕਰਨ ਵਾਸਤੇ, ਬੜੀਆਂ ਸ਼ਕਤੀਆਂ ਆਈਆਂ, ਸਾਰੀਆਂ ਸ਼ਕਤੀਆਂ ਨੂੰ ਮੂੰਹ ਦੀ ਖਾ ਕੇ ਜਾਣੀ ਪਈ ਆ। ਤੈਨੂੰ ਬਾਹਲਾ ਭੁਲੇਖਾ ਹੋਊਗਾ, ਇਹ ਉਹ ਨਹੀਂਗਾ ਵੀ ਜਿਹੜਾ ਆਪਾਂ ਤਖਤ ਸਾਹਿਬ ਤੇ ਖੜ੍ਹ ਕੇ, ਸ੍ਰੀ ਸੀਟ ਤੇ ਖੜ੍ਹ ਕੇ ਹੁਕਮ ਸੁਣਾਉਣਾ। ਇੱਥੇ ਤਾਂ ਬੂਟ ਪਾਲਸ਼ ਤੋਂ ਲੈ ਕੇ ਸਿਰ ਦੀ ਮਾਲਸ਼ ਤੱਕ ਕੰਮ ਕਰਨਾ ਪੈਣਾ। ਪਹਿਲਾਂ ਕੰਮ ਕਰਕੇ ਵਿਖਾਓ। ਤੁਸੀਂ ਲੜਾਈ ਤਾਂ ਲੜਨੀ ਆ ਸੈਂਟਰ ਨਾਲ, ਲੜਾਈ ਤਾਂ ਲੜਨੀ ਪੰਜਾਬ ਗਵਰਨਮੈਂਟ ਨਾਲ ਜਿਹੜੇ ਧੱਕੇ ਹੋ ਰਹੇ ਨੇ, ਪੰਜਾਬੀਆਂ ਨੂੰ ਬਚਾਉਣਾ ਕਿਵੇਂ ਇਹਨਾਂ ਤੋਂ। ਤੇ ਤੁਸੀਂ ਲੜਾਈ ਸ਼੍ਰੋਮਣੀ ਅਕਾਲੀ ਦਲ ਨਾਲ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਲੜਾਈ ਲੜਨਾ ਚਾਹੁੰਦੇ ਜੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੁੜ੍ਹਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 18 ਸਾਲ ਜੇਲ੍ਹਾਂ ਕੱਟੀਆਂ ਪੰਜਾਬ ਦੇ ਮਸਲਿਆਂ ਲਈ। ਜੋ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਸਰਕਾਰਾਂ ਆਈਆਂ ਧੱਕਾ ਕਰਨ ਵਾਸਤੇ, ਉਹਨਾਂ ਕਿਸੇ ਸਰਕਾਰ ਦੀ ਚੱਲਣ ਨਹੀਂ ਦਿੱਤੀ। ਤੇ ਉਹਨਾਂ ਦੀ ਗੁੜ੍ਹਤੀ ਤੇ ਲੈ ਕੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਚੱਲੇ ਹੋਏ ਆ। ਤੇ ਭੁਲੇਖਾ ਕੱਢ ਦਿਓ ਵੀ ਕਬਜ਼ਾ ਕਰ ਲਾਂਗੇ ਅਸੀਂ। ਇਹ ਧਮਕੀਆਂ ਕਿਤੇ ਹੋਰ ਨੂੰ ਦਿਆ ਜੇ ਜਾ ਕੇ, ਅਕਾਲੀ ਦਲ ਨੂੰ ਨਾ ਦਿਓ। ਸਾਨੂੰ ਪਤਾ ਤੁਸੀਂ 2 ਦਿਨ ਪਹਿਲਾਂ ਹੀ ਦਿੱਲੀ ਜਾ ਕੇ ਆਏ ਜੇ, ਪਤਾ ਨਹੀਂ ਕਿਸੇ ਨਾਲ ਮੀਟਿੰਗ ਕਰਕੇ ਆਏ ਹੋਵੋਗੇ, ਕਿਤੋਂ ਡਾਇਰੈਕਸ਼ਨਾਂ ਲੈ ਕੇ ਆਏ ਹੋਵੋਗੇ, ਕਿਤੇ ਕੋਈ ਆਰਡਰ ਮਿਲੇ ਹੋਣੇ ਆ ਵੀ ਤੁਸੀਂ ਜਾ ਕੇ ਪ੍ਰਧਾਨ ਬਣ ਜਾਓ। ਪਰ ਇੱਥੇ ਆਣ ਕੇ ਤੁਸੀਂ ਪ੍ਰਧਾਨਗੀ ਕਾਹਦੀ ਐ? ਤਾਂ ਕੋਈ ਪਿੰਡ ਦਾ ਯਾਰ ਕੋਈ ਚੌਂਕੀਦਾਰ ਨਹੀਂ ਦਬਕੇ ਮਾਰਦਾ ਵੀ ਮੈਂ ਚੌਂਕੀਦਾਰ ਬਣ ਗਿਆ, ਤੇ ਤੁਸੀਂ ਆਣ ਕੇ ਦਬਕੇ ਮਾਰਨ ਲੱਗ ਗਏ ਜੇ, ਤੁਸੀਂ ਲਲਕਾਰਨ ਲੱਗ ਗਏ ਜੇ। ਜਿਨ੍ਹਾਂ ਦੇ ਸਿਰ ਤੇ ਤੁਰੇ ਫਿਰਦੇ ਜੇ, ਇਹਨਾਂ ਨੇ ਤੁਹਾਡੇ ਨਾਲ ਨਹੀਂ ਰਹਿਣਾ।
ਇਹ ਜਿੱਥੋਂ ਇਹਨਾਂ ਨੇ ਮਲਾਈ ਖਾਧੀ ਆ ਸ਼੍ਰੋਮਣੀ ਅਕਾਲੀ ਦਲ ਤੋਂ, ਜਿੱਥੋਂ ਵਜ਼ੀਰੀਆਂ ਹੰਢਾਈਆਂ ਨੇ, ਜਿੱਥੋਂ ਇਹਨਾਂ ਨੇ ਸਭ ਕੁਝ ਪ੍ਰਾਪਤੀਆਂ ਕੀਤੀਆਂ ਨੇ, ਇਹ ਉਹਨਾਂ ਨਾਲ ਨਹੀਂ ਰਹੇ, ਤੁਹਾਡੇ ਨਾਲ ਕਿੱਥੋਂ ਰਹਿਣਗੇ? ਤੁਹਾਡੀ ਕਿਵੇਂ ਬਾਂਹ ਫੜਨਗੇ? ਓਨੀ ਕੁ ਗੱਲ ਕਰੋ ਜਿੰਨਾ ਕੁ ਤੁਹਾਡਾ ਵਜ਼ਨ ਆ, ਜਿੰਨਾ ਕੁ ਤੁਸੀਂ ਕਰ ਸਕਦੇ ਜੇ। ਤੋ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਪੰਜਾਬੀਆਂ ਨੂੰ ਤੇ ਖਾਸ ਕਰਕੇ ਅਕਾਲੀ ਦਲ ਦੇ ਸਾਰੇ ਜੁਝਾਰੂ ਵਰਕਰਾਂ ਨੂੰ ਕਿ ਤੁਸੀਂ ਤਗੜੇ ਹੋ। ਅਕਾਲੀ ਦਲ ਅਗਲੇ ਪ੍ਰੋਗਰਾਮ ਵੀ ਦੇ ਰਿਹਾ। ਜਲਦੀ ਜਲਦੀ ਹੀ ਪ੍ਰਧਾਨ ਸਾਹਿਬ ਅਗਲੇ ਪ੍ਰੋਗਰਾਮਾਂ ਦਾ ਵੀ ਐਲਾਨ ਕਰਨਗੇ। ਉਹਦੇ ਲਈ ਤਤਪਰ ਰਹਿਣਾ ਚਾਹੀਦਾ ਸਾਨੂੰ, ਉਹਦੇ ਲਈ ਤਿਆਰ ਰਹਿਣਾ ਚਾਹੀਦਾ। ਇਹਨਾਂ ਧਮਕੀਆਂ ਤੋਂ ਅਸੀਂ ਡਰਦੇ ਨਹੀਂ, ਨਾ ਇਹੋ ਜਿਹੇ ਬੜੇ ਅਕਾਲੀ ਦਲ ਆਏ, ਬੜਿਆਂ ਨੇ ਬਣਾਏ, ਬੜੇ ਬਣਾ ਕੇ ਵਿਚਾਰੇ ਰੁਲ ਗਏ, ਅੱਜ ਸੜਕਾਂ ਤੇ ਤੁਰੇ ਫਿਰਦੇ ਆ। ਤੇ ਇਸ ਕਰਕੇ ਇਹਨਾਂ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਗੇ। ਸ਼੍ਰੋਮਣੀ ਅਕਾਲੀ ਦਲ ਨਾ ਕਦੀ ਵੱਡੀਆਂ ਵੱਡੀਆਂ ਸਰਕਾਰਾਂ ਤੋਂ ਡਰਿਆ, ਨਾ ਸੈਂਟਰ ਤੋਂ ਡਰਿਆ, ਨਾ ਕਿਸੇ ਪੰਜਾਬ ਦੇ ਵੱਡੇ ਨਾਡੂ ਖਾਨਾਂ ਤੋਂ ਡਰਿਆ। ਸ਼੍ਰੋਮਣੀ ਅਕਾਲੀ ਦਲ ਆਪਦੀ ਮੰਜ਼ਿਲ ਵੱਲ ਆਪਦੀ ਮਸਤੀ ਨਾਲ ਚੱਲ ਰਿਹਾ, ਇਹ ਚੱਲਦਾ ਰਹੇਗਾ। ਹੁਣ ਸਰਦਾਰ ਸਰਨਜੀਤ ਸਿੰਘ ਢਿੱਲੋਂ ਸਾਹਿਬ ਅਗਲਾ ਪ੍ਰੋਗਰਾਮ ਦੇਣਗੇ।
ਮੇਰੇ ਤੋਂ ਪਹਿਲਾਂ ਗਾਬੜੀਆ ਸਾਹਿਬ ਨੇ ਤੁਹਾਨੂੰ ਕਾਫੀ ਡਿਟੇਲ 'ਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਪੰਜਾਬ ਦਾ ਇਤਿਹਾਸ ਕੱਢ ਕੇ ਦੇਖੋ, ਅੱਜ ਤੱਕ ਜਦੋਂ ਵੀ ਕਦੇ ਪੰਜਾਬ ਤੇ ਭੀੜ ਪਈ ਤਾਂ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਹੋ ਕੇ ਲੜਾਈ ਲੜੀ। ਤੁਸੀਂ ਪੁਰਾਣੇ ਸਮੇਂ ਦੀ ਗੱਲ ਨੂੰ ਚੱਕੋ, ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਪੂਰੀ ਦਾ ਮੋਰਚਾ ਨਾ ਲਾਉਂਦਾ, ਇਹ ਕੈਪਟਨ ਅਮਰਿੰਦਰ ਵਰਗੇ ਇੰਦਰਾ ਗਾਂਧੀ ਦੇ ਟੱਕ ਲਾਤਾ ਸੀ।
ਪੰਜਾਬ ਦੀ ਅਮਨ ਸ਼ਾਂਤੀ ਨੂੰ ਅੱਗ ਨਹੀਂ ਲਾਉਣ ਦੇਣੀ ਹੈ।
ਉਹਨਾਂ ਨੇ ਦੱਬ ਕੇ ਕਪੂਰੀ ਦਾ ਮੋਰਚਾ ਲਾ ਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਪੰਜਾਬ ਦਾ ਪਾਣੀ ਬਚਾਇਆ। ਜਦ ਕਿ ਇੰਦਰਾ ਗਾਂਧੀ ਚਾਹੁੰਦੀ ਸੀ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੈਂ ਪਾਣੀ ਲੈ ਜਾਵਾਂ ਪੰਜਾਬ ਦਾ, ਹਾਲੇ ਤੱਕ ਨਹੀਂ ਪੰਜਾਬ ਦਾ ਪਾਣੀ ਲੈ ਕੇ ਜਾ ਸਕੇ। ਉਸ ਤੋਂ ਬਾਅਦ ਅੱਤਵਾਦ ਦਾ ਸਮਾਂ ਆਇਆ। ਅੱਤਵਾਦ ਦੇ ਸਮੇਂ ਦੇ ਵਿੱਚ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੂਰਾ ਆਪਣਾ ਜ਼ੋਰ ਲਾਇਆ ਵੀ ਕਿਤੇ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਦੀ ਲੜਾਈ ਨਾ ਹੋਵੇ।